ਮੇਨ ਐਂਟਰੈਂਸ ਦੇ ਨਾਲ ਨਾਲ ਅੱਜ ਤੋਂ ਆਪਾਂ ਸ਼ੁਰੂ ਕਰਨ ਵਾਲੇ ਹਾਂ ਜੀ ਬੈੱਡਰੂਮ ਦੇ ਪੱਲਿਆਂ ਦਾ ਵੀ ਮੇਕਓਵਰ। ਸੋ ਸਾਰੇ ਪੱਲਿਆਂ ਨੂੰ ਆਪਾਂ ਰੰਦਾ ਲਗਾ ਕੇ ਗਰੂਵ ਵਗੈਰਾ ਸੈੱਟ ਕਰ ਲਿਆ ਸੀ ਤੇ ਇਹਨਾਂ ਸਾਰੇ ਪੱਲਿਆਂ ਨੂੰ ਚੁਗਾਠਾਂ ਨਾਲੋਂ ਖੋਲਦੇ ਹਾਂ ਤੇ ਇਹਨਾਂ ਦੀ ਨੰਬਰਿੰਗ ਕਰ ਲੈਂਦੇ ਹਾਂ ਚੁਗਾਠਾਂ ਦੇ ਹਿਸਾਬ ਨਾਲ। ਨੰਬਰਿੰਗ ਕਰਨੀ ਵੀ ਬਹੁਤ ਜ਼ਰੂਰੀ ਹੈ ਤਾਂ ਜੋ ਅੱਗੇ ਜਾ ਕੇ ਪੱਲੇ ਲੱਭਣ ਵਿੱਚ ਕੋਈ ਦਿੱਕਤ ਨਾ ਆਵੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਪੱਲਿਆਂ ਦੇ ਲਗਾਉਣ ਵਾਸਤੇ ਗੋਲਾ ਚੀਰ ਲੈਂਦੇ ਹਾਂ। ਗੋਲਾ ਆਪਣਾ ਕਾਫੀ ਲੱਗਣਾ, ਤੁਸੀਂ ਦੇਖ ਸਕਦੇ ਹੋ ਆਪਾਂ ਕਿੰਨਾ ਗੋਲਾ ਬਣਾਇਆ ਹੈ। ਹਜ਼ਾਰ ਫੁੱਟ ਦੇ ਕਰੀਬ ਤਕਰੀਬਨ ਆਪਣਾ ਗੋਲਾ ਲੱਗਣਾ ਹੈ। ਗੋਲੇ ਦੇ ਵਿੱਚ ਪਤਾਮ ਪਾਉਂਦੇ ਹਾਂ ਤਾਂ ਗੋਲੇ ਵਿੱਚ ਪਤਾਮ ਪਾਉਣ ਤੋਂ ਬਾਅਦ ਗੋਲਾ ਆਪਣਾ ਕੁਝ ਇਸ ਤਰ੍ਹਾਂ ਦਾ ਹੈ, ਆਪਣਾ ਗੋਲਾ ਬਣ ਕੇ ਤਿਆਰ ਹੈ ਤੇ ਪੱਲੇ ਤੇ ਲਗਾਉਣਾ, ਇਸ ਨੂੰ ਕਰਦੇ ਹਾਂ ਸ਼ੁਰੂ। ਸੋ ਗੋਲੇ ਤੇ ਪੱਲੇ ਦੇ ਹਿਸਾਬ ਨਾਲ ਲਗਾਉਂਦੇ ਹਾਂ ਨਿਸ਼ਾਨ ਤੇ ਕਰਦੇ ਹਾਂ ਕਟਿੰਗ। ਸਿੰਪਲ ਗੋਲਾ ਦੇਖ ਕੇ ਕਨਫਿਊਜ਼ ਨਾ ਹੋ ਜਿਓ, ਕਿਉਂਕਿ ਗੋਲਾ ਹੀ ਸਿੰਪਲ ਹੈ, ਪੱਲੇ ਦੇ ਵਿੱਚ ਜੋ ਡਿਜ਼ਾਈਨ ਬਣਨਾ ਉਹ ਬਿਲਕੁਲ ਵੀ ਸਿੰਪਲ ਨਹੀਂ ਹੈ। ਸੋ ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਹੀ ਆਪਾਂ ਪੱਲੇ ਦੇ ਵਿੱਚ ਡਿਜ਼ਾਈਨ ਬਣਾ ਰਹੇ ਹਾਂ। ਜੋ ਇਹਨਾਂ ਦੇ ਘਰ ਦਾ ਡਿਜ਼ਾਈਨ ਆ ਉਹ ਵੀ ਕਲਾਸਿਕ ਹੈ, ਸੋ ਪੱਲਿਆਂ ਦਾ ਡਿਜ਼ਾਈਨ ਵੀ ਆਪਾਂ ਕਲਾਸਿਕ ਲੁੱਕ ਵਿੱਚ ਹੀ ਬਣਾਵਾਂਗੇ। ਸੋ ਪੱਲੇ ਦਾ ਸਾਰਾ ਗੋਲਾ ਭਰਨ ਤੋਂ ਬਾਅਦ ਇਸ ਨੂੰ ਫੈਵੀਕੋਲ ਲਗਾਉਂਦੇ ਹਾਂ ਤੇ ਮੇਖਾਂ ਲਗਾ ਕੇ ਕਰਦੇ ਹਾਂ ਪੱਕਾ। ਸੋ ਅੱਜ ਦੇ ਕੰਮ ਤੋਂ ਬਾਅਦ ਇਹ ਹੈ ਜੀ ਦਰਵਾਜ਼ੇ ਦੀ ਅੱਜ ਦੀ ਲੁੱਕ।